ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੀ ਹੈ ਬਿਲਕੁਲ, ਜੋ ਮੌਕੇ ਦੀ ਸਰਕਾਰ, ਸੈਂਟਰ ਸਰਕਾਰ ਕਿਸਾਨਾਂ ਦੀ ਦੁਰਦਸ਼ਾ ਕਰ ਰਹੀ ਹੈ। ਜੋ ਸਾਡੇ ਪ੍ਰਧਾਨ ਸਾਹਿਬ ਡੱਲੇਵਾਲ ਸਾਹਿਬ ਇੱਕ ਮਹੀਨੇ ਤੋਂ ਮਰਨ ਵਰਤ ਤੇ ਬੈਠੇ ਆ, ਪਰ ਸਰਕਾਰਾਂ ਦਾ ਕੋਈ ਵੀ ਕੰਮ ਤੇ ਜੂੰ ਨਹੀਂ ਸਰਕ ਰਹੀ। ਇਹ ਪਤਾ ਨਹੀਂ ਸਾਡੇ ਨਾਲ ਕਾਹਦੇ ਬਦਲੇ ਲੈ ਰਹੇ ਆ। ਸਾਡੇ ਪਹਿਲਾਂ ਵੀ ਜੋ ਤਿੰਨ ਬਿੱਲ ਕੀਤੇ ਸੀ ਕਿਸਾਨ ਕਿਸਾਨਾਂ ਦੇ, ਉਹ ਫੇਰ ਦੁਬਾਰਾ ਲਾਗੂ ਕਰਨ ਜਾ ਰਹੇ ਆ ਤੇ ਇੱਕ ਸਾਡੇ ਨਾਲ ਹਮੇਸ਼ਾ ਹੀ ਧੱਕਾ ਹੋਈ ਜਾ ਰਿਹਾ। ਇਸ ਕਰਕੇ ਇਸੇ ਦੇ ਵਾਸਤੇ ਅਸੀਂ ਜਿਹੜਾ ਬੰਦ ਹੈ, ਬੰਦ ਦੇ ਵਿੱਚ ਪੂਰਾ ਸਮਰਥਨ ਜੋ ਅਸੀਂ ਦੇ ਰਹੇ ਹਾਂ ਤੇ ਅਸੀਂ ਗਵਰਨਮੈਂਟ ਨੂੰ ਪੁਰਜੋਰ ਅਪੀਲ ਕਰਦੇ ਹਾਂ ਕਿ ਸਾਡਾ ਸਬਰ ਨਾ ਪਰਖੋ। ਸਾਡੇ ਨਾਲ ਬੜੇ ਜ਼ੁਲਮ ਹੋ ਰਹੇ ਆ, ਹਰ ਪੱਖੋਂ ਜ਼ੁਲਮ ਹੋ ਰਹੇ ਆ, ਕਿਸਾਨੀ ਤੌਰ ਤੇ, ਕੌਮੀ ਤੌਰ ਤੇ ਸਾਡੇ।
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਸਬਰ ਨੂੰ ਨਾ ਪਰਖੋ, ਜਿਹੜੇ ਕਿ ਸਾਡੇ ਪ੍ਰਧਾਨ ਸਾਹਿਬ ਇੱਕ ਮਹੀਨੇ ਦੇ ਮਰਨ ਵਰਤ ਤੇ ਪਏ ਆ।
ਮੀਡੀਆ ਦਾ ਧੰਨਵਾਦ। ਸਭ ਤੋਂ ਪਹਿਲਾਂ ਮੈਂ ਓਂਕਾਰ ਸਿੰਘ ਧਾਮੀ, ਪਿੰਡ ਨੂਰਪੁਰ, ਸੂਬਾ ਪ੍ਰਧਾਨ ਨੌਜਵਾਨ ਕਿਸਾਨ ਮਜ਼ਦੂਰ ਭਲਾਈ ਸੁਸਾਇਟੀ, ਉਹਦਾ ਸਟੇਟ ਪ੍ਰੈਜ਼ੀਡੈਂਟ ਆ।
ਸੋ ਇਸ ਕਰਕੇ
ਅੱਜ ਇਹ ਨਾਕਾ ਲਾਇਆ ਸੀ ਟਾਂਡਾ ਬਾਈਪਾਸ ਤੇ, ਬੜੇ ਦੁਖੀ ਹਿਰਦੇ ਨਾਲ, ਕਿਉਂਕਿ ਸਰਕਾਰ ਸਾਡੀ ਗੱਲ ਨਹੀਂ ਸੁਣਦੀ।
ਇਹ ਸਿਲਸਿਲਾ ਇਦਾਂ ਹੀ ਜਾਰੀ ਰਹਿਣਾ ਜੇ ਨਾ ਆਪ ਦੇ ਜੋ ਹੈ
ਬੜੇ ਭਰੇ ਹੋਏ ਮਨ ਦੇ ਨਾਲ ਸਰਕਾਰਾਂ ਸਾਨੂੰ ਕਿਸਾਨਾਂ ਨੂੰ ਮਾਰਨੀਆਂ ਚਾਹੁੰਦਾ, ਕਿਸਾਨੀਆਂ ਅਮੀਰਾਂ ਦੀ ਝੋਲੀ ਸਾਡੇ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਪਾਉਣੀਆਂ ਚਾਹੁੰਦੀਆਂ।
ਇਸ ਕਰਕੇ ਅਸੀਂ ਸਮਰਥਨ ਸਾਡਾ ਜਿਹੜਾ ਹੈ ਪੂਰਾ ਸਮਰਥਨ ਹੈ, ਇਸੇ ਤਰ੍ਹਾਂ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਸ ਕਰਕੇ ਅਸੀਂ ਇਸ ਵਿਰੋਧ 'ਚ। ਦੂਜਾ, ਇੱਕ ਮਹੀਨੇ ਤੋਂ ਉੱਪਰ ਡੱਲੇਵਾਲ ਸਾਹਿਬ ਨੂੰ ਬੈਠਿਆਂ ਹੋ ਗਿਆ, ਕਿਸੇ ਨੂੰ ਉਹਦੀ ਸਾਰ ਨਹੀਂ ਲਈ, ਸਾਡੀਆਂ ਮੰਗਾਂ ਨੂੰ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਪੰਜਾਬ ਦੀ ਸਰਕਾਰ ਵੀ ਸਾਡੇ ਵੱਲੋਂ ਜਿਹੜੀ ਉਹ ਅੱਖਾਂ ਪਰੇ ਕਰਕੇ ਬੈਠੀ ਆ। ਕੋਈ ਐਮਐਲਏ, ਕੋਈ ਮਿਨਿਸਟਰ ਕੋਈ ਨਹੀਂ ਪਹੁੰਚਿਆ, ਕੋਈ ਨਹੀਂ ਕਿਸੇ ਦਾ ਬਿਆਨ ਆਉਂਦਾ ਕਿ ਪੰਜਾਬ ਦੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ। ਮੁਲਾਜ਼ਮ ਦੁਖੀ ਆ, ਕਿਸਾਨ ਦੁਖੀ ਆ, ਮਜ਼ਦੂਰ ਦੀ ਦੁਕਾਨ, ਸਾਰੇ ਸਾਰਾ ਢਾਂਚਾ ਇਹਨਾਂ ਤੋਂ ਦੁਖੀ ਆ। ਇਸੇ ਗੱਲ ਨੂੰ ਮੁੱਖ ਰੱਖਦੇ ਹੋਏ ਕਿ ਸਾਡੀਆਂ ਫਸਲਾਂ ਸਹੀ ਮੁੱਲ ਮਿਲੇ, ਜੋ ਸਾਡੇ ਨਾਲ ਵਾਅਦੇ ਕੀਤੇ ਐਮਐਸਪੀ ਦੇ ਉਹ ਸਾਡੇ ਪੂਰੇ ਕੀਤੇ ਜਾਣ, ਤਾਂ ਜੋ ਅਸੀਂ ਆਪਣੇ ਘਰਾਂ 'ਚ ਬਹਿ ਕੇ ਚੰਗੀ ਖੇਤੀ ਨੂੰ ਜਨਮ ਦਈਏ, ਸੋਹਣੀਆਂ ਫਸਲਾਂ ਉਗਾਈਏ, ਲੋਕਾਂ ਨੂੰ ਤੰਗ ਨਾ ਕਰੀਏ। ਲੋਕਾਂ ਦੀ ਤੰਗੀ ਦੇਖ ਕੇ ਸਾਡੇ ਵੀ ਹੰਝੂ ਆਉਂਦੇ ਆ, ਲੇਕਿਨ ਮਜਬੂਰ ਹਾਂ, ਕੋਈ ਸਾਡੀ ਸੁਣਦਾ ਕੋਈ ਨਹੀਂ।
ਅੱਜ ਜਿਹੜਾ ਕਿਸਾਨਾਂ ਨੇ ਬੰਦ ਦਾ ਸੱਦਾ ਦਿੱਤਾ ਹੋਇਆ ਹੈ, ਉਹਦੇ ਮੱਦੇਨਜ਼ਰ ਰੱਖਦੇ ਹੋਏ ਅੱਜ ਟਾਂਡਾ ਬਾਈਪਾਸ ਦੇ ਵਿੱਚ ਜਿਹੜਾ ਪੂਰਾ ਬਲੌਕ ਕੀਤਾ ਗਿਆ ਹੈ ਔਰ ਤੁਸੀਂ ਦੇਖ ਪਾ ਰਹੇ ਹੋ ਕਿ ਸਾਰੇ ਪਾਸੇ ਜਿਹੜੇ ਆ ਉਹ ਟਰੱਕ ਖੜੇ ਕਰਕੇ ਉਹ ਬਲੌਕ ਕੀਤਾ ਗਿਆ ਹੈ। ਇਹ ਟਾਂਡਾ ਬਾਈਪਾਸ ਦੀ ਜਿਹੜੀ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਆ ਤੁਸੀਂ ਦੇਖ ਪਾ ਰਹੇ ਹੋ ਕਿਸ ਤਰ੍ਹਾਂ ਸੜਕਾਂ ਦੇ ਵਿੱਚ ਜਿਹੜੇ ਆ ਉਹ ਟਰੱਕ ਖੜੇ ਕਰਕੇ ਉਹ ਬੰਦ ਕੀਤੇ ਗਏ ਨੇ। ਸਾਰੇ ਰਸਤੇ ਮੁਕੰਮਲ ਤੌਰ ਤੇ ਬੰਦ ਕਰ ਦਿੱਤੇ ਗਏ ਨੇ।
ਭਾਜੀ, ਅੱਜ ਦਾ ਜਿਹੜਾ ਬੰਦ ਹੈਗਾ, ਇਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹ ਰਹੇ ਹੋ?
ਇਹਦੇ ਬਾਰੇ ਇਹ ਕਹਿ ਰਹੇ ਹਾਂ ਜੀ, ਸਾਰਿਆਂ ਨਾਲ ਅਸੀਂ ਕਿਸਾਨ ਯੂਨੀਅਨ ਨਾਲ ਸਹਿਮਤ ਹਾਂ। ਜੋ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ, ਉਹ ਸਾਡੇ ਲਈ ਬਹੁਤ ਨਿੰਦਣਯੋਗ ਆ। ਬਈ ਉਹਨਾਂ ਨੇ ਇਹ ਕਿਹਾ ਬਈ ਅਸੀਂ ਮਰਨ ਵਰਤ ਓਨਾ ਚਿਰ ਨਹੀਂ ਛੱਡਣਾ ਜਿੰਨਾ ਚਿਰ ਸਾਡੀਆਂ ਮੰਗਾਂ ਨਾ ਮੰਨੀਆਂ ਜਾਣ। ਖਾਸ ਕਰਕੇ ਕੇਂਦਰ ਸਰਕਾਰ ਨੇ ਬਹੁਤ ਮਾੜਾ ਅਸਰ ਦਿਖਾਇਆ ਸਾਡੇ ਪੰਜਾਬ ਤੇ, ਪੰਜਾਬ ਦੇ ਕਿਸਾਨਾਂ ਤੇ, ਠੀਕ ਨੇ? ਨਾਲ ਰਲੀ ਹੋਈ ਆ ਪੰਜਾਬ ਆਮ ਪਾਰਟੀ, ਠੀਕ ਨੇ? ਅਸੀਂ ਇਹ ਚਾਹੁੰਦੇ ਹਾਂ ਵੀ ਸਾਰੀਆਂ ਜਥੇਬੰਦੀਆਂ, ਸਾਰੇ ਕਿਸਾਨ ਇਕਜੁੱਟ ਹੋਣ, ਇਹਦਾ ਸਾਨੂੰ ਪੂਰਾ ਮੁਆਵਜ਼ਾ ਮਿਲ ਸਕੇ।
ਲਾ ਲਓ, ਲਾ ਲਓ।
ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਡੱਲੇਵਾਲ ਸਾਹਿਬ ਜਿੰਦਾਬਾਦ! ਕਿਸਾਨ ਡੱਲੇਵਾਲ ਸਾਹਿਬ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!